ਇੱਕ ਰੈਂਕ ਇੱਕ ਪੈਨਸ਼ਨ ਦੀ ਮੰਗ ਨੂੰ ਲੈ ਕੇ ਦੋ ਸੌ ਪੰਜਾਹ ਦੇ ਕਰੀਬ ਸਾਬਕਾ ਫੌਜੀ ਪਟਿਆਲਾ ਜ਼ਿਲ੍ਹੇ ਦੇ ਸ਼ੰਭੂ ਰੇਲਵੇ ਸਟੇਸ਼ਨ ਤੇ ਰੇਲਵੇ ਲਾਈਨਾਂ ਤੇ ਧਰਨਾ ਮਾਰ ਕੇ ਬੈਠ ਗਏ। ਦੱਸਣਯੋਗ ਹੈ ਕਿ ਬੀਤੇ ਕੱਲ੍ਹ ਹੀ ਕਿਸਾਨਾਂ ਨੇ ਜਲੰਧਰ ਤੇ ਅੰਮ੍ਰਿਤਸਰ ਵਿੱਚ ਰੇਲਵੇ ਲਾਈਨਾਂ ਤੋਂ ਧਰਨਾ ਚੁੱਕਿਆ ਸੀ ਅਤੇ ਹੁਣ ਸਾਬਕਾ ਫੌਜੀਆਂ ਨੇ ਰੇਲ ਲਾਈਨ ਰੋਕ ਲਈ ਹੈ। ਸਾਬਕਾ ਫੌਜੀਆਂ ਦਾ ਆਖਣਾ ਹੈ ਕਿ ਉਹਨਾਂ ਦੀ ਲੰਬੇ ਸਮੇਂ ਤੋਂ ਕੀਤੀ ਜਾ ਰਹੀ ਮੰਗ ਨਹੀਂ ਮੰਨੀ ਜਾ ਰਹੀ, ਲਿਹਾਜ਼ਾ ਉਹਨਾਂ ਨੇ ਮਜਬੂਰਨ ਇਹ ਕਦਮ ਚੁੱਕਿਆ ਹੈ।
पिछले दस महीने से सबका सैनिक, पूरे देश के अट्ठाईस लाख सैनिक जंतर मंतर में बैठे हैं, जो सांकेतिक धरना दे रहे हैं जो जवानों की जायज़ मांगों के लिए। इस दस महीने के दौरान तहसीलदार से लेके डीसी, सांसद, कोई ऐसा नेता या मुख्यमंत्री नहीं छोड़ा जिसके दरवाजे पे हम नहीं गए हो मांग पत्र, बड़ी बड़ी रैलियां की हैं। अब हमने दो महीने पहले एक बड़ी कॉल करी कि हम नई दिल्ली रेलवे स्टेशन के ऊपर चक्का जाम करेंगे, रेल को रोकेंगे। वहाँ पर प्रशासन ज़्यादा सख्त हो गया या हरियाणा में बैरिकेड भी लगाए गए हैं, क्योंकि वहाँ सरकार दूसरी एक विशेष राजनीतिक पार्टी की है।
ਸਰ, ਸਾਹਮਣੇ ਦੇਖ।
आज हम आपके चैनल के माध्यम से ये बताना चाह रहे हैं कि जो जवान होते हैं वो सेना में सत्तानवे परसेंट होते हैं और जड़ी जो अफसर हैं वो सिर्फ तीन परसेंट है। पर ये विसंगतियाँ हैं, one rank one pension, military service पे, डिसेबिलिटी पेंशन या अनगिनत जो विधवा पेंशन, उन्हीं चीज़ों को लेकर हम बैठे हैं। और हमारी एक छोटी सी मांग है कि तीन रिटायर्ड जजों की कमेटी बना दी जाए, जो हमारी मांगे हैं जायज़ हैं, जिनके ऊपर वो रिपोर्ट दे। अगर नाजायज़ है तो नाजायज़ की दे और जायज़ मांगे तो जायज़ की दे और उनको लागू करे केंद्र सरकार।
ਤੇ ਹੁਣ ਕਿੱਥੋਂ ਕਿੱਥੋਂ ਜਿਹੜੇ ਨੇ ਪਹੁੰਚੇ ਹੋਏ ਨੇ ਸਰ?
जी सर, अभी दिल्ली से भी यहाँ आ रहे हैं, केरला से आ रहे हैं, तमिलनाडु से आ रहे हैं, हरियाणा के भी पूछने लग गए, क्योंकि दिल्ली में बहुत ज़्यादा संख्या बल कल से पूछना शुरू हो गई थी, तो वो अभी इसी साइड में आ रहे हैं। और
ਜਿਹੜੇ ਰਾਜਪੁਰੇ ਆਪਣਾ ਸ਼ੰਭੂ ਇੱਥੇ ਪਹੁੰਚੇ ਹੋਏ ਨੇ ਰੇਲਵੇ ਸਟੇਸ਼ਨ ਤੇ, ਇਹ ਕਿੰਨੀ ਗਿਣਤੀ ਹੈ ਆਪਣੇ ਫੌਜੀ ਭਾਈਆਂ ਦੀ?
सर ये तो हज़ारों में होगी सर। अभी जैसे जैसे समय और बढ़ रहा तो और यहाँ पे शाम तक और ज़्यादा संख्या आ जाएगी।
ਕੋਈ ਟ੍ਰੇਨਾਂ ਤੇ ਚੱਲ ਗਏ, ਦਿੱਲੀ ਚੱਲ ਗਏ।
और मैं तहसीलदार साहब का भी धन्यवाद करता हूँ कि ये सरकार का एक मैसेज लेके आए, स्टेट गवर्नमेंट का। वैसे हमारी स्टेट गवर्नमेंट से कोई मांग नहीं है, पर स्टेट गवर्नमेंट का एक चैनल है, एक प्रोटोकॉल है कि वो सेक्रेटरी जो इंडिया सरकार के सेक्रेटरी से बात करे कि भाई हमारे यहाँ पे जो राज्य में है ट्रैक पे क्यों बैठे हैं। तो तहसीलदार साहब ने आश्वासन दिया है कि वो अभी चंडीगढ़ पहुँचाएंगे इस बात को और पंजाब सरकार भी वहाँ पे केंद्र से बात करके जो भी है।
ਅੱਜ ਦਾ ਜਿਹੜਾ ਪ੍ਰੋਗਰਾਮ ਹੈ, ਅਸੀਂ ਐਕਚੁਅਲੀ ਤੇ ਦੋ ਮਹੀਨੇ ਪਹਿਲੇ ਡਿਫੈਂਸ ਮਿਨਿਸਟਰ ਰਾਸ਼ਟਰਪਤੀ ਭਵਨ ਪੀਐਮਓ ਆਫਿਸ ਦੇ ਵਿੱਚ ਰਿਟਨ ਦੇ ਵਿੱਚ ਮੈਮੋਰੰਡਮ ਦਿੱਤੇ ਸੀਗੇ ਕਿ ਅਸੀਂ ਵੀਹ ਫਰਵਰੀ ਤੋਂ ਜੰਤਰ ਮੰਤਰ ਤੇ ਧਰਨੇ ਤੇ ਬੈਠੇ ਆ। ਕਈ ਤਰ੍ਹਾਂ ਤਰ੍ਹਾਂ ਦੇ ਐਕਸ਼ਨ ਕੀਤੇ ਨੇ, ਉੱਥੇ ਐਮਪੀਆਂ ਨੂੰ ਮੈਮੋਰੰਡਮ ਦਿੱਤੇ ਨੇ, ਆਪਣਾ ਜਿਹੜੇ ਵੱਡੇ ਇਕੱਠ ਕੀਤੇ ਨੇ, ਸੰਸਦ ਘਿਰਾਓ ਮਾਰਚ ਵਾਸਤੇ ਵੀ ਅਸੀਂ ਕੀਤੇ ਆ ਦੋ ਦਫਾ ਐਕਸ਼ਨ, ਪਰ ਸਰਕਾਰ ਦੇ ਕੰਨਾਂ ਤੇ ਜੂੰ ਤੱਕ ਨਹੀਂ ਰਿੰਗੀ ਅਜੇ ਤੱਕ। ਇਹ ਸਾਨੂੰ ਮਜਬੂਰ ਹੋ ਕੇ ਅਸੀਂ ਨਵੀਂ ਦਿੱਲੀ ਰੇਲਵੇ ਸਟੇਸ਼ਨ ਨੂੰ ਜਿਹੜਾ ਜਾਮ ਕਰਨਾ ਸੀਗਾ, ਲੇਕਿਨ ਸਾਨੂੰ ਇੰਨਾ ਕੁ ਪ੍ਰੈਸ਼ਰ ਪਿਆ ਏਜੰਸੀਆਂ ਦਾ ਕਿ ਅਸੀਂ ਉੱਥੇ ਪਹੁੰਚ ਨਹੀਂ ਸਕਦੇ ਸੀਗੇ।
ਸਾਡੇ ਜਿਹੜੇ ਜਿੰਨੇ ਵੀ ਅਹੁਦੇਦਾਰ ਆ, ਉਹਨਾਂ ਦੇ ਉੱਤੇ ਇੰਨਾ ਕੁ ਦਬਾਅ ਸੀਗਾ ਤੇ ਅਸੀਂ ਫਿਰ ਜਿਹੜਾ ਵਾ ਮਜਬੂਰ ਹੋ ਕੇ ਜਿਹੜਾ ਵਾ ਇੱਥੇ ਸੰਭੂ ਬਾਰਡਰ ਤੇ ਜਿਹੜਾ ਵਾ ਅਸੀਂ ਜਾਮ ਕੀਤਾ ਤਾਂ ਕਿ ਸਰਕਾਰ ਤੱਕ ਜਿਹੜੀ ਸਾਡੀਆਂ ਮੰਗਾਂ ਤੇ ਬਹੁਤ ਜ਼ਿਆਦਾ ਨੇ, ਜਿਹੜੀਆਂ ਆਲਰੇਡੀ ਅਸੀਂ ਕਈ ਦਫਾ ਮੈਮੋਰੰਡਮ ਦੇ ਚੁੱਕੇ ਹਾਂ।
ਆਪਣੀਆਂ ਮੰਗਾਂ ਕੀ ਨੇ? ਮੰਗਾਂ ਮੰਗਾਂ
ਹੁਣ ਮੇਨ ਸਾਡੀ ਮੇਨ ਮੰਗ ਇਹੋ ਹੀ ਆ ਕਿ ਤਿੰਨ ਸੁਪਰੀਮ ਕੋਰਟ ਦੇ ਰਿਟਾਇਰਡ ਜੱਜਾਂ ਦੀ ਕਮੇਟੀ ਬਣਾਈ ਜਾਏ, ਜੋ ਸਾਡੇ ਜਵਾਨਾਂ ਦੇ ਨਾਲ ਵਧੀਕੀਆਂ ਹੋਈਆਂ ਨੇ ਉਹ ਉਹ ਸਾਡੀ ਜਿਹੜੀ ਰਿਪੋਰਟ ਲਏ, ਕੀ ਸਾਡੇ ਨਾਲ ਅਨਜਸਟਿਸ ਹੋਈ ਹੈ, ਡਿਸਕ੍ਰਿਮੀਨੇਸ਼ਨ ਹੋਈ ਹੈ, ਉਹਦੇ ਵਾਸਤੇ ਜਿਹੜੀ ਆ ਤਿੰਨ ਰਿਟਾਇਰਡ ਜੱਜਾਂ ਦੀ ਕਮੇਟੀ ਬਣੇ, ਉਹ ਉਹਦਾ ਸਮਾਂ ਸੀਮਾ ਨਿਰਧਾਰਤ ਕਰੇ ਸਰਕਾਰ ਤਿੰਨ ਮਹੀਨੇ ਦਾ, ਤੇ ਜੋ ਵੀ ਉਹ ਕਮੇਟੀ ਰਿਪੋਰਟ ਦੇ ਸਰਕਾਰ ਨੂੰ, ਉਹ ਸਾਨੂੰ ਮਨਜ਼ੂਰ ਹੋਏਗੀ, ਭਾਵੇਂ ਨੈਗੇਟਿਵ ਹੋਏ ਜਾਂ ਪੋਜ਼ਿਟਿਵ ਹੋਏ।
ਮੇਨ ਮੰਗ। ਇਹ ਧਰਨਾ ਕਿੰਨੇ ਟਾਈਮ ਤੱਕ ਜਾਰੀ ਰਹੂਗਾ ਜੀ?
ਇਹ ਧਰਨਾ ਕੰਟੀਨਿਊ ਜਾਰੀ ਰਹੇਗਾ ਜਦ ਤੱਕ ਸਰਕਾਰ ਜਿਹੜੀ ਹੈ ਸਾਡੀ ਜਿਹੜੀ ਇਹ ਮੰਗ ਇੱਕ ਛੋਟੀ ਸੀ ਮੰਗ ਆ, ਅਸੀਂ ਪੈਸੇ ਨਹੀਂ ਮੰਗ ਰਹੇ ਹਾਂ, ਅਸੀਂ ਕਮੇਟੀ ਮੰਗ ਰਹੇ ਹਾਂ ਕਿ ਸਾਡੇ ਨਾਲ ਜਿਹੜੀਆਂ ਵਧੀਕੀਆਂ ਹੋਈਆਂ ਜਵਾਨਾਂ ਦੇ ਨਾਲ, ਉਹਨਾਂ ਦੇ ਬਾਰੇ ਸਰਕਾਰ ਇੱਕ ਕਮੇਟੀ ਗਠਿਤ ਕਰੇ ਸੁਪਰੀਮ ਕੋਰਟ ਦੇ ਤਿੰਨ ਰਿਟਾਇਰਡ ਜੱਜਾਂ ਦੀ।
ਕੋਈ ਲੋਕਲ ਪ੍ਰਸ਼ਾਸਨ ਜਾਂ ਸਰਕਾਰ ਦਾ ਬੰਦਾ ਪਹੁੰਚਿਆ ਤੁਹਾਡੇ ਤੱਕ?
ਨਹੀਂ ਜੀ, ਅਜੇ ਤੱਕ ਪਹੁੰਚੇ ਆ।
ਹਾਂਜੀ, ਐਸਡੀਐਮ ਸਾਹਿਬ ਆਏ ਨੇ, ਤੁਹਾਨੂੰ ਕੀ ਵਿਸ਼ਵਾਸ ਦਵਾਏ ਨੇ ਐਸਡੀਐਮ ਸਾਹਿਬ ਨੇ?
ਹਾਂਜੀ,
ਨਹੀਂ, ਮੈਂ ਨਾਇਬ ਤਹਿਸੀਲਦਾਰ ਹਾਂ ਜੀ ਘਨੌਰ।
ਓਕੇ ਸੌਰੀ, ਓਕੇ ਸੌਰੀ, ਤਹਿਸੀਲਦਾਰ ਸਾਹਿਬ ਆਏ ਨੇ।
ਤਹਿਸੀਲਦਾਰ ਸਾਹਿਬ ਆਏ ਨੇ। ਹਾਂਜੀ,
ਐਸਡੀਐਮ ਸਾਹਿਬ ਵੀ ਆ ਰਹੇ ਨੇ।
ਸਰ,
ਤੇ
ਅੱਛਾ, ਹੁਣ ਆਪਣਾ ਜਿਵੇਂ ਟੈਂਕੀ ਦੇ ਵੀ ਤੁਹਾਡੇ ਬੰਦੇ ਚੜੇ ਹੋਏ ਨੇ, ਟੈਂਕੀ ਦੇ ਵੀ ਇਦਾਂ ਹੀ ਜਾਰੀ ਰਹੂਗਾ ਧਰਨਾ?
ਕਿੱਥੋਂ ਕਿੱਥੋਂ ਜਿਹੜੇ ਨੇ ਪ- ਪਹੁੰਚੇ ਹੋਏ ਨੇ?
ਬਿਲਕੁਲ ਜੀ, ਜਾਰੀ ਰਹੇਗਾ ਜਿੱਦਾਂ ਤੱਕ ਸਰਕਾਰ। ਬਾਕੀ ਦਿੱਲੀ, ਨਵੀਂ ਦਿੱਲੀ ਰੇਲਵੇ ਸਟੇਸ਼ਨ ਸੌਦਰ ਸਾਈਡ ਤੋਂ ਬਹੁਤ ਜਿਹੜੇ ਸਾਬਕਾ ਸੈਨਿਕ ਉੱਥੇ ਵੀ ਪਹੁੰਚੇ ਨੇ, ਤੇ ਬਾਕੀ ਜਿਹੜਾ ਇੱਥੇ ਅਸੀਂ ਮੇਨ ਜਿਹੜਾ ਵਾ ਅਸੀਂ ਪੂਰੇ ਜਿੰਨੇ ਵੀ ਸਾਬਕਾ ਸੈਨਿਕ ਇੱਧਰ, ਉਹਨਾਂ ਨੂੰ ਵੀ ਅਸੀਂ ਅਪੀਲ ਕਰਦੇ ਹਾਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਕਿ ਸੰਭੂ ਬਾਰਡਰ ਤੇ ਪਹੁੰਚੋ ਵੱਧ ਤੋਂ ਵੱਧ।
ਮੇਰੇ ਵੱਲੋਂ ਤਾਂ ਹਾਲੇ ਕਪਿਲ ਜੀ ਨਾਲ ਗੱਲ ਹੋਈ ਹੈਗੀ ਹੈ ਤੇ ਮੈਂ ਤਾਂ ਇੰਨਾ ਹੀ ਕਹਾਂਗਾ ਕਿ ਸਾਡੇ ਫੌਜੀ ਭਰਾ ਨੇ, ਇਹ ਜਦੋਂ ਸਰਹੱਦਾਂ 'ਤੇ ਜਾਗਦੇ ਆ ਤਾਂ ਅਸੀਂ ਆਰਾਮ ਨਾਲ ਚੈਨ ਦੀ ਨੀਂਦ ਸੋ ਸਕਦੇ ਹਾਂ। ਤੇ ਕਪਿਲ ਜੀ ਨਾਲ ਮੇਰੀ ਗੱਲ ਹੋਈ ਹੈ, ਹੁਣ ਅਸੀਂ ਮੈਂ ਅੱਗੇ ਗੱਲ ਕਰਕੇ ਆਪਣੇ ਆਫੀਸਰ ਨਾਲ ਜੋ ਵੀ ਫੈਸਲਾ ਹੋਏਗਾ ਤੁਹਾਨੂੰ ਦੱਸ ਦਾਂਗੇ।
ਧੰਨਵਾਦ।
ਹਾਂਜੀ, ਅਸੀਂ ਇਹਨਾਂ ਨੂੰ ਸ਼ਾਂਤੀਪੂਰਵਕ ਜਿਹੜਾ ਹੈਗਾ ਧਰਨਾ ਦੇ ਰਹੇ ਨੇ। ਅਸੀਂ ਇਹ ਵੀ ਇਹਨਾਂ ਨੂੰ ਬੇਨਤੀ ਕਰਦੇ ਹਾਂ ਵੀ ਕਿਉਂਕਿ ਜਿਹੜੀ ਪਿੱਛੇ ਪਬਲਿਕ ਹੈਗੀ ਹੈ, ਇਸ ਤੋਂ ਪਹਿਲਾਂ ਕੋਈ ਹੁਣ ਪਿੱਛੇ ਟ੍ਰੇਨਸ ਆ ਰਹੀਆਂ ਜਾ ਰਹੀਆਂ, ਕਿਸੇ ਨੇ ਮੈਰਿਜ 'ਤੇ ਜਾਣਾ, ਕਿਸੇ ਨੇ ਬੱਚੇ ਦਾ ਪੇਪਰ ਹੈ ਜਾਂ ਕੋਈ ਹੋਰ ਪ੍ਰੋਬਲਮ ਹੈ, ਤਾਂ ਉਹਨਾਂ ਨੂੰ ਅਸੀਂ ਇਹ ਕਿਹਾ ਵੀ ਥੋੜ੍ਹਾ ਜਿਹਾ ਸਾਈਡ 'ਤੇ ਹੋ ਜਾਓ, ਟਰੈਕ ਵੀ ਹੋ ਰਹੀ ਹੈ, ਅਸੀਂ ਵੀ ਹੋ ਰਹੀ ਹਾਂ, ਤੁਸੀਂ ਵੀ ਹੋ ਰਹੀ ਹੋ। ਤਾਂ ਸਾਡੀ ਰਿਕੁਐਸਟ ਹੈ ਵੀ ਜਦੋਂ ਤੱਕ ਕੋਈ ਗੱਲਬਾਤ ਆਪਣੀ ਨਹੀਂ ਸਿਰੇ ਹੋ ਜਾਂਦੀ, ਜੇ ਟ੍ਰੇਨ ਚੱਲ ਜੇਗੀ ਤਾਂ, ਕਿਉਂਕਿ ਇਹਨਾਂ ਨੂੰ ਆਪਣੀ ਪ੍ਰੋਬਲਮ ਨੋ ਜੈਨੂਅਨ ਨੇ, ਇਹਨਾਂ ਦੀਆਂ ਸਾਰੀਆਂ ਡਿਮਾਂਡ ਜੈਨੂਅਨ ਨੇ, ਤੇ ਜਿਹੜੇ ਵਿਚਾਰੇ ਲੋਕੀ ਪਿੱਛੇ ਫਸੇ ਹੋਏ ਨੇ ਉਹ ਵੀ ਜੈਨੂਅਨ ਫਸੇ ਹੋਏ ਨੇ। ਅਸੀਂ ਬੇਨਤੀ ਕਰਾਂਗੇ ਵੀ ਜਦੋਂ ਤੱਕ ਟਰੈਕ ਚਲਾ ਦੇਣ ਤੇ ਗੱਲਬਾਤ ਕਰਕੇ ਫਿਰ ਆਪਾਂ ਅਗਲੀ ਗੱਲ ਕਰਾਂਗੇ।
ਸਰ, ਜਿਸ ਤਰ੍ਹਾਂ ਕੁਝ ਜਿਹੜੇ ਆ ਸੈਨਿਕ ਟੈਂਕੀ ਦੇ ਵੀ ਚੜ੍ਹੇ ਹੋਏ ਨੇ, ਉਹਨਾਂ ਨਾਲ ਵੀ ਕੋਈ ਗੱਲਬਾਤ ਹੋਈ ਹੈ ਸਰ?
ਨਹੀਂ, ਹਲੇ ਮੈਂ ਜਸਟ ਇਹਨਾਂ ਨਾਲ ਕਪਿਲ ਜੀ ਨਾਲ ਗੱਲ ਕੀਤੀ ਹੈ, ਉਹਨਾਂ ਨਾਲ ਹੋਰ ਉੱਚ ਅਧਿਕਾਰੀ ਆ ਰਹੇ, ਹੋਰ ਵੀ ਆ ਰਹੇ ਨੇ ਪ੍ਰਸ਼ਾਸਨ ਦੇ, ਤੇ ਐਸਡੀਐਮ ਸਾਹਿਬ ਐਸਡੀਐਮ ਸਾਹਿਬ ਸਮਾਣਾ ਸਾਹਿਬ ਸਾਰੇ ਆ ਰਹੇ ਨੇ, ਏਡੀ ਸਾਹਿਬ।
Shamla Chandar Building Maintenance Handyman under Checkatrade platform is now available on your local London area. He has more than five years experience in the same line. He used to work with reputed companies, agencies as well local builders with brothers.
He is professional by plumbing, electrician, masonry work, carpentry. For more information, please contact him at w w w dot checktrade dot com. I D number nine two one seven six zero. Shamla Chandra Consultant. Call him on this number zero seven four eight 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 four one one six one.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।